ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੇ ਕਵੀ ਦੀਆਂ ਬੜੀਆਂ ਸੋਹਣੀਆਂ ਦੋ ਲਾਈਨਾਂ ਨੇ। ਉਹ ਕਹਿੰਦਾ, ਬਣਦੇ ਕਦੇ ਇਤਿਹਾਸ ਨਹੀਂ ਏਸ ਗੱਲੇ ਕਿ ਅਸੀਂ ਰਾਜਿਆਂ ਦੇ ਇੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਮਨਸੂਰ ਤੋਂ ਭਾਵ ਸ਼ਹੀਦ, ਮਰਜੀਵੜੇ, ਮਰਦ। ਮਨਸੂਰ ਦੁਨੀਆ ਦੇ ਇਤਿਹਾਸ ਵਿੱਚ ਉਹ ਸ਼ਹੀਦ ਹੋਇਆ ਹੈ ਜਿਹਨੇ ਇਹ ਨਾਅਰਾ ਲਾਇਆ ਸੀ, ਅਨਲ ਹੱਕ। ਹੱਕ ਤੋਂ ਭਾਵ ਹੈ ਸੱਚ। ਦੁਨੀਆ ਦੇ ਲੋਕ ਮੰਨਦੇ ਨੇ ਕਿ ਸੱਚ ਜੇ ਕੇਵਲ ਹੈ ਤੇ ਉਹ ਪਰਮਾਤਮਾ ਹੈ, ਉਹ ਰੱਬ ਹੈ, ਉਹ ਖੁਦਾ ਹੈ। ਤੇ ਮਨਸੂਰ ਨੇ ਦਾਅਵਾ ਕੀਤਾ, ਮੈਂ ਹੀ ਖੁਦਾ ਹਾਂ, ਮੈਂ ਹੀ ਰੱਬ ਹਾਂ, ਮੈਂ ਹੀ ਸੱਚ ਹਾਂ। ਉਹਦੀ ਇਹ ਗੱਲ ਜੋ ਸਮੇਂ ਦੇ ਹਾਕਮ ਨੇ, ਧਰਮਾਂ ਦੇ ਠੇਕੇਦਾਰ ਨੇ, ਸਮਾਜ ਦੇ ਅਲੰਬਰਦਾਰ ਨੇ, ਉਹਨਾਂ ਨੂੰ ਚੰਗੀ ਨਾ ਲੱਗੀ ਤੇ ਉਹਨਾਂ ਨੇ ਫਤਵਾ ਨਾਜ਼ਲ ਕਰ ਦਿੱਤਾ ਕਿ ਮਨਸੂਰ ਨੂੰ ਸੰਗਸਾਰ ਕਰਕੇ ਖਤਮ ਕਰ ਦਿਓ, ਸੂਲੀ ਉੱਤੇ ਚਾੜ੍ਹ ਦਿਓ, ਇਹ ਦੁਨੀਆ ਤੇ ਰਹਿਣਾ ਨਹੀਂ ਚਾਹੀਦਾ। ਹੁਣ ਅੱਜ ਮਨਸੂਰ ਨੂੰ ਸੰਗਸਾਰ ਕਰਨ ਦਾ ਹੁਕਮ ਹੋ ਚੁੱਕਾ, ਇਸ ਤੋਂ ਬਾਅਦ ਇਹਨੂੰ ਸੂਲੀ ਉੱਪਰ ਚਾੜ੍ਹਿਆ ਜਾਣਾ ਹੈ ਤੇ ਇਹਨੂੰ ਲੈ ਕੇ ਆਂਦਾ ਗਿਆ। ਰਸਤੇ ਦੇ ਦੋਨੋਂ ਪਾਸੇ ਜਿਹੜੇ ਤਮਾਸ਼ਬੀਨ ਲੋਕ ਨੇ, ਉਹ ਖੜ੍ਹੇ ਨੇ। ਹੁਣ ਇਹਨਾਂ ਤਮਾਸ਼ਬੀਨ ਲੋਕਾਂ ਨੂੰ ਇਹ ਹੁਕਮ ਹੈ ਵੀ ਤੁਸਾਂ ਨੇ ਆਪਣੇ ਹੱਥਾਂ ਵਿੱਚ ਪੱਥਰ ਲੈ ਕੇ ਇਸ ਮਨਸੂਰ ਨੂੰ ਪੱਥਰ ਮਾਰਨੇ ਨੇ। ਲੋਕ ਪੱਥਰ ਮਾਰ ਰਹੇ ਨੇ ਮਨਸੂਰ ਨੂੰ, ਜਿਹਦੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਪਈਆਂ ਹੋਈਆਂ ਨੇ। ਉਹਨਾਂ ਹੀ ਲੋਕਾਂ ਦੀ ਭੀੜ ਵਿੱਚ ਖੜ੍ਹਾ ਹੈ ਇਹਦਾ ਇੱਕ ਯਾਰ, ਇਹਦਾ ਇੱਕ ਦੋਸਤ, ਇਹਦਾ ਇੱਕ ਮਿੱਤਰ, ਜਿਹਦਾ ਨਾਮ ਇਤਿਹਾਸ ਵਿੱਚ ਆਉਂਦਾ ਸ਼ਿਵਲੀ। ਹੁਣ ਸ਼ਿਵਲੀ ਨੇ ਵੇਖਿਆ ਵੀ ਲੋਕ ਪੱਥਰ ਮਾਰ ਰਹੇ ਨੇ ਮਨਸੂਰ ਨੂੰ, ਉਹਨਾਂ ਨੂੰ ਹੁਕਮ ਹੈ ਤੇ ਮੈਂ ਵੀ ਇਹਨਾਂ ਲੋਕਾਂ ਦੇ ਵਿੱਚ ਖੜ੍ਹਾ ਹਾਂ, ਪਰ ਮੇਰਾ ਯਾਰ ਹੈ ਮਨਸੂਰ ਤੇ ਮੈਂ ਆਪਣੇ ਯਾਰ ਨੂੰ ਪੱਥਰ ਨਹੀਂ ਮਾਰ ਸਕਦਾ। ਉਹਨੇ ਇੱਕ ਫੁੱਲ ਲਿਆ, ਲੋਕ ਪੱਥਰ ਮਾਰਦੇ ਨੇ ਤੇ ਸ਼ਿਵਲੀ ਨੇ ਮਨਸੂਰ ਵੱਲ ਨੂੰ ਇੱਕ ਫੁੱਲ ਸੁੱਟ ਦਿੱਤਾ, ਜਿਹੜਾ ਫੁੱਲ ਜਾ ਕੇ ਮਨਸੂਰ ਦੇ ਵੱਜਾ ਤੇ ਮਨਸੂਰ ਦੀਆਂ ਅੱਖਾਂ ਚੋਂ ਹੰਝੂ ਵਹਿਣੇ ਸ਼ੁਰੂ ਹੋ ਗਏ। ਕਿਸੇ ਨੇ ਸਵਾਲ ਕੀਤਾ, "ਓ ਤੈਨੂੰ ਲੋਕਾਂ ਨੇ ਪੱਥਰ ਮਾਰੇ ਤੇ ਤੂੰ ਰੋਇਆ ਨਹੀਂ, ਇਹ ਤੇ ਫੁੱਲ ਵੱਜਾ।" ਕਹਿਣ ਲੱਗਾ, ਹਾਂ, ਕਿ ਇਹ ਫੁੱਲ ਮੇਰੇ ਕਿਸੇ ਆਪਣੇ ਵੱਲੋਂ ਮਾਰਿਆ ਗਿਆ ਸੀ। ਸਾਡੇ ਪੰਜਾਬੀ ਵਿੱਚ ਉਹ ਦੋਹਾ ਪ੍ਰਚਲਿਤ ਹੈ ਕਿ ਵੈਰੀਆਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ, ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਦਰ ਤੀਕ ਰੋਈ। ਆਪਣੇ ਮਿੱਤਰ ਨੂੰ ਇੱਕ ਮਿਹਣਾ ਮਾਰਿਆ ਕਿ ਤੂੰ ਵੀ ਮੈਨੂੰ ਸਮਝ ਨਹੀਂ ਸਕਿਆ। ਹੁਣ ਲੋਕ ਇਹਨੂੰ ਪੱਥਰ ਮਾਰਦੇ ਨੇ ਤੇ ਇਹਦੇ ਸਰੀਰ ਦੇ ਵਿੱਚੋਂ ਲਹੂ ਨਿਕਲਣਾ ਸ਼ੁਰੂ ਹੋ ਗਿਆ। ਇਹਨੇ ਉਹ ਲਹੂ ਆਪਣੇ ਮੂੰਹ ਤੇ ਮਲ ਲਿਆ, ਖੂਨ ਆਪਣਾ ਨਿਕਲਦਾ ਹੋਇਆ ਆਪਣੇ ਮੂੰਹ ਤੇ ਮਲ ਲਿਆ, ਤਾਂ ਕਿ ਲੋਕਾਂ ਨੂੰ ਕਿਤੇ ਇਹ ਪਤਾ ਨਾ ਲੱਗ ਜਾਏ ਕਿ ਮਨਸੂਰ ਆਪਣੀ ਜ਼ਿੰਦਗੀ ਦੇ ਅਖੀਰਲੇ ਵਕਤ ਵਿੱਚ ਉਹਦੇ ਚਿਹਰੇ ਉੱਤੇ ਪੀਲੱਤਣ ਆ ਗਈ ਹੈ, ਚਿਹਰੇ ਤੇ ਪੀਲਾਪਣ ਆ ਗਿਆ, ਲਹੂ ਆਪਣੇ ਮੂੰਹ ਦੇ ਉੱਤੇ ਮਲ ਲਿਆ। ਪਰ ਮੈਂ ਉਸ ਮਹਾਨ ਮਰਦ ਦੀ ਅੱਜ ਤੁਹਾਡੇ ਨਾਲ ਵਾਰਤਾ ਸਾਂਝੀ ਕਰਨ ਲੱਗਿਆ, ਜਿਹੜਾ ਮਾਨੋ ਮਨਸੂਰ ਤੋਂ ਕਈ ਕਦਮ ਅੱਗੇ ਨਿਕਲ ਗਿਆ। ਵੈਰੀਆਂ ਵੱਲੋਂ ਦਿੱਤੇ ਹੋਏ ਅਸਹਿ ਤੇ ਅਕਹਿ ਤਸੀਹਿਆਂ ਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਜਿਹੜਾ ਡੋਲਿਆ ਨਹੀਂ, ਜਿਹੜਾ ਥਿੜਕਿਆ ਨਹੀਂ, ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਮੇਰੇ ਕਹਿਣ ਤੋਂ ਮੁਰਾਦ ਮੇਰੀ ਕੌਮ ਦਾ ਉਹ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ।
ਮਣੀਏ ਦੇ ਰੂਪ ਵਿੱਚ ਗੁਰੂ ਦਰਬਾਰ ਨਾਲ ਇਹਨਾਂ ਦੀ ਸਾਂਝ ਪੈਂਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲੈ ਕੇ ਮਣੀ ਸਿੰਘ ਬਣਦੇ ਨੇ। ਗੁਰੂ ਦਰਬਾਰ ਵਿੱਚ ਇਹਨਾਂ ਦੀ ਜਿਹੜੀ ਪਦਵੀ ਹੈ, ਉਹ ਦੀਵਾਨ ਦੀ ਹੈ। ਇੰਨਾ ਕੁ ਪਿਆਰ ਹੈ ਗੁਰੂ ਦੇ ਨਾਲ, ਗੁਰੂ ਘਰ ਦੇ ਨਾਲ, ਕਿ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਵਿਛੋੜਾ ਪੈਂਦਾ ਸਰਸਾ ਦੇ ਕੰਢੇ ਉੱਤੇ, ਤੇ ਗੁਰੂ ਪਰਿਵਾਰ ਦਾ ਇੱਕ ਹਿੱਸਾ ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਵੱਲ ਨੂੰ ਜਾਂਦੇ ਨੇ। ਕਿਉਂ ਗਏ ਦਿੱਲੀ ਵੱਲ ਨੂੰ? ਕਿਉਂਕਿ ਦਿੱਲੀ ਵਿਖੇ ਉਹਨਾਂ ਦਾ ਸਹੁਰਾ ਪਰਿਵਾਰ ਰਹਿੰਦਾ ਹੈ। ਭਾਈ ਲੱਖੀ ਸ਼ਾਹ ਵਣਜਾਰਾ ਭਾਈ ਮਨੀ ਸਿੰਘ ਜੀ ਦਾ ਸਹੁਰਾ ਹੈ ਤੇ ਭਾਈ ਲੱਖੀ ਸ਼ਾਹ ਵਣਜਾਰਾ ਉਹ ਸ਼ਖਸੀਅਤ ਹੈ ਜਿਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਧੜ ਦਾ ਸੰਸਕਾਰ ਆਪਣੇ ਘਰ ਨੂੰ ਅੱਗ ਲਾ ਕੇ ਕੀਤਾ ਸੀ। ਭਾਈ ਲੱਖੀ ਸ਼ਾਹ ਵਣਜਾਰਾ ਸਰਕਾਰ ਦਾ ਠੇਕੇਦਾਰ ਹੈ, ਗੌਰਮੈਂਟ ਕੰਟਰੈਕਟਰ ਹੈ, ਇਹਦੇ ਕੋਲ ਬਹੁਤ ਸਾਰੇ ਗੱਡੇ ਨੇ। ਜਦੋਂ ਸੀਸ ਭਾਈ ਜੈਤਾ ਜੀ ਲੈ ਆਏ ਤੇ ਧੜ ਉੱਥੇ ਪਿਆ, ਇਸ ਸੂਰਮੇ ਨੇ ਉਹ ਧੜ ਚੱਕਿਆ ਤੇ ਆਪਣੇ ਘਰ ਲੈ ਗਿਆ। ਹੁਣ ਇਹਨੂੰ ਕੋਈ ਹੋਰ ਤਰੀਕਾ ਨਹੀਂ ਲੱਭਿਆ ਧੜ ਦੇ ਸੰਸਕਾਰ ਕਰਨ ਦਾ, ਤੇ ਇਹਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਹੁਣ ਘਰ ਨੂੰ ਅੱਗ ਲੱਗੀ ਹੈ ਤੇ ਜਿਹੜੇ ਆਂਢ ਗੁਆਂਢ ਦੇ ਲੋਕ ਨੇ, ਉਹਨਾਂ ਨੇ ਵੇਖਿਆ ਵੀ ਲੱਖੀ ਸ਼ਾਹ ਦਾ ਘਰ ਜਲ ਰਿਹਾ ਹੈ, ਲੱਖੀ ਸ਼ਾਹ ਦਾ ਘਰ ਸੜ ਰਿਹਾ ਹੈ, ਤੇ ਉਹ ਲੋਕ ਪਾਣੀ ਦੀਆਂ ਬਾਲਟੀਆਂ ਲੈ ਕੇ ਜਾਂ ਜਿਹੜੇ ਵੀ ਸਾਧਨ ਉਹਨਾਂ ਦੇ ਕੋਲ ਨੇ, ਉਹ ਲੈ ਕੇ ਆਉਂਦੇ ਨੇ ਕਿ ਇਸ ਅੱਗ ਨੂੰ ਬੁਝਾ ਦਿੱਤਾ ਜਾਏ। ਹੁਣ ਲੋਕ ਅੱਗ ਨੂੰ ਬੁਝਾਉਣ ਦਾ ਯਤਨ ਕਰਦੇ ਨੇ, ਪਰ ਦੂਰ ਖੜਾ ਇੱਕ ਫਕੀਰ ਉਹਨਾਂ ਲੋਕਾਂ ਨੂੰ ਰੋਕਦਾ ਹੈ, ਟੋਕਦਾ ਹੈ, ਕਹਿੰਦਾ, ਇਸ ਘਰ ਨੂੰ ਅੱਗ ਲੱਗੀ ਰਹਿਣ ਦਿਓ, ਇਹ ਅੱਗ ਬੁਝਾਓ ਨਾ, ਇਸ ਅੱਗ ਨੂੰ ਸੜ ਲੈਣ ਦਿਓ, ਬਚ ਲੈਣ ਦਿਓ ਇਸ ਅੱਗ ਨੂੰ, ਇਸ ਘਰ ਨੂੰ ਸੜ ਜਾਣ ਦਿਓ, ਨਾ ਰੋਕੋ, ਨਾ ਬੁਝਾਓ ਇਸ ਅੱਗ ਨੂੰ। ਤੇ ਲੋਕ ਸਵਾਲ ਕਰਦੇ ਨੇ, ਫਕੀਰਾ, ਹੈ ਤੂੰ ਫਕੀਰ ਹੈ, ਬਾਣਾ ਫਕੀਰਾਂ ਵਾਲਾ ਪਾਇਆ ਹੈ, ਕਿਸੇ ਦੇ ਘਰ ਨੂੰ ਅੱਗ ਲੱਗੀ ਹੈ ਤੇ ਤੂੰ ਉਸ ਅੱਗ ਨੂੰ ਬੁਝਾਉਣ ਤੋਂ ਲੋਕਾਂ ਨੂੰ ਰੋਕ ਰਿਹਾ? ਕਹਿਣ ਲੱਗਾ, ਹਾਂ, ਅੱਜ ਇਹ ਘਰ ਤੇ ਬੇਸ਼ੱਕ ਸੜ ਜਾਏਗਾ, ਪਰ ਇਹਦੀ ਜਗ੍ਹਾ ਤੇ ਉਹ ਘਰ ਉਸਰੇਗਾ ਜਿਹਦੀ ਸਰਦਲ ਉੱਤੇ ਰੋਜ਼ ਲੱਖਾਂ ਲੋਕਾਂ ਦੇ ਸਿਰ ਝੁਕਿਆ ਕਰਨਗੇ। ਸੱਚਮੁੱਚ ਅੱਜ ਭਾਈ ਲੱਖੀ ਸ਼ਾਹ ਵਣਜਾਰੇ ਦੇ ਉਸ ਘਰ ਵਾਲੀ ਥਾਂ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਮੌਜੂਦ ਹੈ, ਜਿੱਥੇ ਰੋਜ਼ ਲੱਖਾਂ ਹੀ ਸ਼ਰਧਾਲੂਆਂ ਦੇ ਸਿਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ। ਉੱਥੇ ਨਾਲ ਨਾਲ ਭਾਈ ਲੱਖੀ ਸ਼ਾਹ ਵਣਜਾਰੇ ਦੀ ਕੁਰਬਾਨੀ ਨੂੰ ਵੀ ਉਹ ਪ੍ਰਣਾਮ ਕਰਦੇ ਨੇ। ਉਸ ਪਰਿਵਾਰ ਦਾ ਮੈਂਬਰ ਭਾਈ ਮਣੀ ਸਿੰਘ ਜੀ। ਜਦੋਂ ਮਾਹੌਲ ਸ਼ਾਂਤ ਹੁੰਦਾ ਹੈ, ਫਿਰ ਭਾਈ ਮਣੀ ਸਿੰਘ ਜੀ ਗੁਰੂ ਕੇ ਮਹਿਲਾਂ ਨੂੰ ਲੈ ਕੇ ਆਉਂਦੇ ਨੇ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ। ਕੁਝ ਸਮਾਂ ਇੱਥੇ ਰਹਿੰਦੇ ਨੇ। ਇਸ ਤੋਂ ਬਾਅਦ ਇਹ ਗੁਰਦੇਵ ਮਹਾਰਾਜ ਦੇ ਨਾਲ ਨੰਦੇੜ ਵੀ ਜਾਂਦੇ ਨੇ। ਲੇਕਿਨ ਗੁਰੂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਭਾਈ ਮਣੀ ਸਿੰਘ ਜੀ ਦਿੱਲੀ ਪਰਤ ਆਉਂਦੇ ਨੇ, ਕੁਝ ਸਮਾਂ ਦਿੱਲੀ ਰਹਿੰਦੇ ਨੇ। ਉਸ ਤੋਂ ਬਾਅਦ ਸੰਨ 1721 ਦੇ ਵਿੱਚ ਮਾਤਾ ਸੁੰਦਰ ਕੌਰ ਜੀ ਇਹਨਾਂ ਨੂੰ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਾ ਕੇ ਘੱਲਦੇ ਨੇ, ਤੱਤ ਖਾਲਸਾ ਤੇ ਬੰਦਈਆਂ ਦੇ ਵਿਚਕਾਰ ਜੋ ਝਗੜਾ ਚੱਲ ਰਿਹਾ ਹੈ, ਉਹਨੂੰ ਨਿਬੇੜਨ ਵਾਸਤੇ।
ਤੇ ਫਿਰ ਆਪਣੀ ਸ਼ਹਾਦਤ ਦੇ ਵਕਤ ਤੱਕ ਭਾਈ ਮਨੀ ਸਿੰਘ ਜੀ ਅੰਮ੍ਰਿਤਸਰ ਸਾਹਿਬ ਵਿਖੇ ਹੀ ਰਹਿੰਦੇ ਨੇ। ਹੁਣ ਇਹਨਾਂ ਦਿਨਾਂ ਵਿੱਚ ਜਿਹੜੇ ਸਮੇਂ ਦੇ ਹਾਕਮ ਨੇ, ਪੰਜਾਬ ਦੇ ਜਿਹੜੇ ਸੂਬੇਦਾਰ ਨੇ, ਉਹਨਾਂ ਨੇ ਇਹ ਨਿਰਣਾ ਕਰ ਲਿਆ ਹੋਇਆ ਹੈ ਕਿ ਪੰਜਾਬ ਦੀ ਧਰਤੀ ਉੱਤੇ ਜਿਹੜੇ ਸਿੱਖ ਨੇ, ਇਹ ਤੇ ਰਹਿਣ ਨਹੀਂ ਨਾ ਦੇਣੇ, ਇਹ ਤੇ ਮੁਕਾ ਦੇਣੇ ਨੇ, ਇਹ ਤੇ ਖਤਮ ਕਰ ਦੇਣੇ ਨੇ। ਜ਼ੁਲਮਾਂ ਦੀ ਉਹਨਾਂ ਨੇ ਅੱਤ ਚੁੱਕੀ ਹੋਈ ਹੈ। ਉਹਨਾਂ ਦੇ ਜ਼ੁਲਮਾਂ ਕਾਰਨ ਹਰਿਮੰਦਰ ਸਾਹਿਬ ਵਿਖੇ ਸਿੱਖਾਂ ਦੀ ਜਿਹੜੀ ਗਿਣਤੀ ਹੈ, ਉਹ ਬਹੁਤ ਘੱਟ ਹੁੰਦੀ ਹੈ। ਤੇ ਇਸ ਵਾਰ ਭਾਈ ਮਨੀ ਸਿੰਘ ਦੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਸਰਕਾਰ ਨਾਲ ਗੱਲ ਕਰ ਲਈ ਜਾਏ ਤੇ ਇਸ ਵਾਰ ਦੀਵਾਲੀ ਦਾ ਜਿਹੜਾ ਮੇਲਾ ਹੈ, ਉਹ ਅੰਮ੍ਰਿਤਸਰ ਸਾਹਿਬ ਵਿਖੇ, ਹਰਿਮੰਦਰ ਸਾਹਿਬ ਵਿਖੇ ਮਨਾ ਲਿਆ ਜਾਏ। ਇਹਦੇ ਵਾਸਤੇ ਉਹਨਾਂ ਨੇ ਜੋ ਅੰਮ੍ਰਿਤਸਰ ਦਾ ਹਾਕਮ ਹੈ ਅਬਦੁਲ ਰਜ਼ਾਕ, ਉਹਦੇ ਨਾਲ ਗੱਲ ਕੀਤੀ। ਸਰਕਾਰ ਦਾ ਇੱਕ ਚੌਧਰੀ ਹੈ ਲਖਪਤ ਰਾਏ। ਹੁਣ ਸਰਕਾਰ ਦੇ ਇਹਨਾਂ ਦੋ ਬੰਦਿਆਂ ਦੇ ਨਾਲ ਭਾਈ ਮਨੀ ਸਿੰਘ ਜੀ ਦੀ ਗੱਲ ਹੁੰਦੀ ਹੈ ਵੀ ਤੁਹਾਨੂੰ 10,000 ਰੁਪਈਆ ਦਿੱਤਾ ਜਾਏਗਾ, ਪਰ ਸਾਨੂੰ ਇਸ ਵਾਰ ਦੀਵਾਲੀ ਦਾ ਮੇਲਾ ਮਨਾ ਲੈਣ ਦਿਓ। ਸਿੱਖਾਂ ਨੂੰ ਸੁਨੇਹੇ ਭੇਜੇ ਗਏ ਵੀ ਆਓ, ਇਸ ਵਾਰ ਵੱਧ ਚੜ੍ਹ ਕੇ ਅੰਮ੍ਰਿਤਸਰ ਸਾਹਿਬ ਵਿਖੇ ਆਓ, ਦਰਸ਼ਨ ਇਸ਼ਨਾਨ ਕਰੋ ਤੇ ਆਪਾਂ ਦੀਵਾਲੀ ਦਾ ਮੇਲਾ ਮਨਾਉਣਾ ਹੈ। ਸਰਕਾਰਾਂ ਨੂੰ ਇਹ ਖਬਰਾਂ ਮਿਲੀਆਂ ਤੇ ਉਹਨਾਂ ਨੇ ਮਨ ਵਿੱਚ ਬਦਨੀਤ ਧਾਰ ਲਈ, ਇਹ ਨਿਰਣਾ ਕਰ ਲਿਆ ਵੀ ਜਦੋਂ ਸਿੱਖ ਇਕੱਠੇ ਹੋਣਗੇ ਤੇ ਇਹਨਾਂ ਇਕੱਠਿਆਂ ਸਿੱਖਾਂ ਨੂੰ ਅਸੀਂ ਫੜ ਕੇ ਖਤਮ ਕਰ ਦੇਣਾ। ਔਰ ਇਹਦੇ ਵਾਸਤੇ ਬਹੁਤ ਵੱਡੀ ਤਾਦਾਦ ਵਿੱਚ ਫੌਜ ਨੇ ਆ ਕੇ ਅੰਮ੍ਰਿਤਸਰ ਸ਼ਹਿਰ ਨੂੰ ਘੇਰਾ ਪਾ ਲਿਆ। ਬਦਨੀਤ ਦਾ ਪਤਾ ਲੱਗਿਆ ਭਾਈ ਮਨੀ ਸਿੰਘ ਨੂੰ, ਉਹਨਾਂ ਨੇ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ ਵੀ ਸਰਕਾਰ ਬੇਈਮਾਨ ਹੋ ਗਈ ਹੈ, ਸੋ ਇਸ ਵਾਰ ਤੁਸੀਂ ਨਾ ਆਇਓ। ਬਹੁਤ ਘੱਟ ਗਿਣਤੀ ਵਿੱਚ ਸਿੱਖ ਆਏ, ਜਿਹੜੇ ਦਰਸ਼ਨ ਇਸ਼ਨਾਨ ਕਰਕੇ ਮੁੜ ਗਏ। ਬਹੁਤ ਵੱਡੀ ਪੱਧਰ ਤੇ ਮੇਲਾ ਜਿਹੜਾ ਹੈ ਉਹ ਨਾ ਮਨਾਇਆ ਜਾ ਸਕਿਆ। ਪਰ ਬੇਈਮਾਨ ਸਰਕਾਰ ਦੇ ਕਰਿੰਦੇ ਲਖਪਤ ਰਾਏ ਤੇ ਅਬਦੁਲ ਰਜ਼ਾਕ, ਉਹ ਭਾਈ ਮਨੀ ਸਿੰਘ ਜੀ ਦੇ ਕੋਲ ਆਏ, ਕਹਿਣ ਲੱਗੇ ਵੀ ਜਿਹੜਾ ਕੌਲ ਕੀਤਾ ਸੀ, ਇਕਰਾਰ ਕੀਤਾ ਸੀ, ਉਹਦੇ ਮੁਤਾਬਕ 10,000 ਰੁਪਈਆ ਦੇ ਦਿਓ। ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਮੇਲਾ ਤੇ ਤੁਸਾਂ ਹੋਣ ਹੀ ਨਹੀਂ ਦਿੱਤਾ। ਜੇ ਮੇਲਾ ਹੁੰਦਾ ਤੇ ਅਸੀਂ ਹੱਥੀਂ ਬੱਧੀ ਤੁਹਾਡੇ ਪੈਸੇ ਤੁਹਾਨੂੰ ਪਹੁੰਚਦੇ ਕਰ ਦਿੰਦੇ, ਪਰ ਕਿਉਂਕਿ ਤੁਹਾਡੀ ਨੀਅਤ ਵਿੱਚ ਖੋਟ ਸੀ, ਤੁਸੀਂ ਬਦਨੀਤ ਧਾਰ ਚੁੱਕੇ ਸੋ, ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਫੌਜ ਲਾ ਦਿੱਤੀ, ਸਿੱਖ ਨਹੀਂ ਆਏ, ਮੇਲਾ ਨਹੀਂ ਮਨਾਇਆ ਜਾ ਸਕਿਆ, ਸੋ ਅਸੀਂ ਤੁਹਾਨੂੰ ਪੈਸੇ ਦੇਣ ਦੇ ਆਵਾਜ਼ਾਰ ਨਹੀਂ। ਗੱਲ ਮੁੱਕਦੀ ਕਰਾ ਕਹਿਣ ਲੱਗੇ, ਮਨੀ ਸਿੰਘਾ, ਜਾਂ ਤੇ 10,000 ਰੁਪਈਆ ਦੇ, ਨਹੀਂ ਫਿਰ ਤੇਰੀ ਗ੍ਰਿਫਤਾਰੀ ਹੋਵੇਗੀ ਤੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਤੇਰੀ ਪੇਸ਼ੀ ਹੋਣੀ ਹੈ। ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਜੋ ਕੁਝ ਇਸ ਨਿਰੰਕਾਰ ਦੇ ਹੁਕਮ ਵਿੱਚ ਹੋਵੇਗਾ, ਮੈਨੂੰ ਪ੍ਰਵਾਨ ਹੈ। ਆਖਰਕਾਰ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲਖਪਤ ਰਾਏ, ਇਹਨੇ ਗ੍ਰਿਫਤਾਰੀ ਕੀਤੀ ਹੈ ਭਾਈ ਮਨੀ ਸਿੰਘ ਜੀ ਦੀ। ਇਹਨਾਂ ਨੂੰ ਲਾਹੌਰ ਲੈ ਕੇ ਆਂਦਾ ਗਿਆ। ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ, ਉਹਦੀ ਕਚਹਿਰੀ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ। ਜ਼ਕਰੀਆ ਖਾਨ ਕਹਿਣ ਲੱਗਾ, ਮਨੀ ਸਿੰਘਾ, ਜਾਂ ਤੇ ਆਪਣੇ ਕੀਤੇ ਹੋਏ ਕੌਲ ਇਕਰਾਰ ਮੁਤਾਬਕ 10,000 ਰੁਪਈਆ ਅਦਾ ਕਰ ਦੇ, ਨਹੀਂ ਫਿਰ ਮੈਂ ਹੁਕਮ ਸੁਣਾਵਾਂਗਾ ਮੇਰੇ ਕਾਜ਼ੀ ਨੂੰ, ਉਹ ਤੇਰੇ ਤੇ ਫਤਵਾ ਨਾਜ਼ਲ ਕਰੇਗਾ। ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਜ਼ਕਰੀਆ ਖਾਨ, جے اپنے کیتے ہوئے قول مطابق، اقرار مطابق تسیں ਚੱਲਦੇ تے میں اپنا وعدہ نبھا دیندا، میں تہانوں 10,000 روپیہ ادا کر دیندا، کیونکہ تسیں بے ایمانی کیتی ہے۔ تسیں امرتسر نوں فوجاں دے نال گھیرا پا رکھیا سی، سکھ نہیں آئے، میلہ نہیں لگیا، بے ایمان تسیں نکلے ہو، سو میں تہانوں 10,000 روپئے دین دا آوازار نہیں۔ زکریا خان کہن لگا، ਮਣੀ ਸਿੰਘਾ، فیر میں اپنے قاضی نوں ایہہ حکم آکھدا ہاں کہ اوہ تیرے تے فتویٰ نازل کرے۔ قاضی آ گیا۔ اوہنے آکھیا، ਮਣੀ ਸਿੰਘ ਨੂੰ ایہدے ਬੰਦ ਬੰਦ کٹ ਕੇ ختم ਕਰ دتا جائے۔ تے اج لاہور دا اوہ ਮਸ਼ਹੂਰ ਨਖਾਸ ਚੌਂਕ، جیہڑا سکھاں دی مانو قتل گاہ ہے، اوتھے اج بھائی منی ਸਿੰਘ نوں لے کے آندا گیا، جنہاں دے اج ਬੰਦ ਬੰਦ کٹے جانے نیں۔ ਤਮਾਸ਼ਬੀਨਾਂ ਦੀ ایتھے بھیڑ لگی ہوئی ہے۔ ہن تکیو ذرا، میں گل منصور توں شروع کیتی سی تے اج بھائی ਮਣੀ ਸਿੰਘ ਜੀ ਬਿਲਕੁਲ اوویں ہی ایہناں ਨੂੰ ਹੱਥਕੜੀਆਂ، ਬੇੜੀਆਂ لے ਕੇ آندا گیا ਨਖਾਸ ਚੌਂਕ وچ۔ ਜੱਲਾਦ ਬਿਲਕੁਲ ਤਿਆਰ ਬਰ ਤਿਆਰ ਹੈ۔ اوہنے ਆਪਣਾ ਟੋਕਾ ਸਾਣ ਤੇ ਲਾ ਕੇ ਤਿੱਖਾ ਕਰ ਲਿਆ ਹੈ۔ ਭਾਈ ਮਣੀ ਸਿੰਘ ਜੀ ਬੈਠ ਗਏ ਤੇ ਜੱਲਾਦ ਨੇ ਭਾਈ ਮਣੀ ਸਿੰਘ ਦਾ ਹੱਥ ਫੜ ਕੇ ਲੱਕੜ ਦੇ ਗੁਟਕੇ ਤੇ ਰੱਖਿਆ ਤੇ ਉਹਨੇ ਆਪਣਾ جیہڑا ਟਕੂਆ ਹੈ ਉਹਨੂੰ ਉਤਾਂਹ ਚੱਕਿਆ, ਮਾਨੋ ਗੁੱਟ ਤੇ ਪਹਿਲਾ ਵਾਰ ਕਰਨ ਲੱਗਾ। ਭਾਈ ਮਣੀ ਸਿੰਘ ਨੇ ਇਸ਼ਾਰਾ ਕੀਤਾ, ਰੋਕ ਦਿੱਤਾ। ਹੁਣ ਜਦੋਂ ਭਾਈ ਮਣੀ ਸਿੰਘ ਨੇ ਉਸ ਜੱਲਾਦ ਨੂੰ ਹੱਥ ਦੇ ਇਸ਼ਾਰੇ ਨਾਲ ਰੋਕਿਆ, ਸ਼ਾਇਦ ਕਿਸੇ ਦੇ ਮਨ ਵਿੱਚ ਖਿਆਲ ਆ ਜਾਏ ਵੀ ਸ਼ਾਇਦ ਮਣੀ ਸਿੰਘ ਡਰ ਗਿਆ ਹੋਵੇ ਤਾਂ ਰੋਕ ਰਿਹਾ ਜੱਲਾਦ ਨੂੰ। ਪਰ ਭਾਈ ਮਣੀ ਸਿੰਘ ਜੀ ਕਹਿਣ ਲੱਗੇ, ਮਿੱਤਰਾ, ਆਪਣੇ ਮਾਲਕ ਦਾ ਹੁਕਮ ਵਜਾ, ਤੈਨੂੰ ਹੁਕਮ ਕੀ ਹੈ ਤੇਰੇ ਮਾਲਕ ਦਾ? ਕਹਿਣ ਲੱਗਾ, ਜੀ ਮੈਨੂੰ ਹੁਕਮ ਹੈ ਵੀ ਤੁਹਾਡੇ ਬੰਦ ਬੰਦ ਕੱਟ ਕੇ ਤੁਹਾਨੂੰ ਖਤਮ ਕਰ ਦਿੱਤਾ ਜਾਏ, ਸ਼ਹੀਦ ਕਰ ਦਿੱਤਾ ਜਾਏ। ਕਹਿਣ ਲੱਗੇ, ਫਿਰ ਆਪਣੇ ਮਾਲਕ ਦਾ ਹੁਕਮ ਵਜਾ, ਬੰਦ ਬੰਦ ਕੱਟ। ਕਹਿਣ ਲੱਗਾ, ਜੀ ਉਹੀ ਕਰ ਰਿਹਾ ਸਾਂ। ਕਹਿੰਦੇ, ਨਹੀਂ, ਤੂੰ ਹੁਕਮ ਅਦੂਲੀ ਕਰ ਰਿਹਾ ਹੈ। ਉਹ ਕਿਵੇਂ? ਕਹਿਣ ਲੱਗੇ, ਤੂੰ ਪਹਿਲਾ ਵਾਰ ਕਰਨ ਲੱਗਿਆ ਮੇਰੇ ਗੁੱਟ ਉੱਤੇ, ਤੇ ਮੇਰਾ ਗੁੱਟ ਮੇਰੇ ਸਰੀਰ ਦਾ ਪਹਿਲਾ ਬੰਦ ਨਹੀਂ। ਫਿਰ ਪਹਿਲਾ ਬੰਦ? ਕਹਿਣ ਲੱਗੇ, ਮੇਰੀ ਉਂਗਲ ਦਾ ਆਹ ਪੋਟਾ, ਚਾਰ ਉਂਗਲਾਂ ਦੇ ਪਹਿਲਾਂ ਤਿੰਨ ਤਿੰਨ ਪੋਟੇ ਕੱਟ, ایہہ ਬਣਦੇ نیں 12 ਬੰਦ, ਤੇ ਦੋ ਪੋਟੇ ਮੇਰੇ ਅੰਗੂਠੇ ਦੇ, 14 ਬੰਦ। 15ਵਾਂ ਵਾਰ ਮੇਰੇ ਗੁੱਟ ਤੇ ਕਰੀਂ, 16ਵਾਂ ਵਾਰ ਮੇਰੀ ਕੂਹਣੀ ਤੇ, 17ਵਾਂ ਵਾਰ ਮੇਰੇ ਮੋਢੇ ਉੱਤੇ। ਮਾਨੋ ਕਿਤੇ ਜੱਲਾਦ ਦੇ ਮੂੰਹ ਵਿੱਚੋਂ ਵੀ ਇਹ ਨਿਕਲਿਆ ਹੋਵੇ, ਧੰਨ ਸਿੱਖਾ ਤੇ ਧੰਨ ਤੇਰੀ ਸਿੱਖੀ। ਉਹਨੇ ਬੰਦ ਬੰਦ ਕੱਟਣੇ ਸ਼ੁਰੂ ਕੀਤੇ, 14 ਪੋਟੇ ਕੱਟੇ, 15ਵਾਂ ਗੁੱਟ ਕੱਟਿਆ, 16ਵੀਂ ਕੂਹਣੀ ਤੇ ਉਹਨੇ ਟਕੂਏ ਦਾ ਵਾਰ ਕੀਤਾ, ਮੋਢੇ ਤੇ 17ਵੇਂ ਵਾਰ ਵਜੋਂ ਉਹਨੇ ਮੋਢਾ ਕੱਟ ਦਿੱਤਾ।
ਜਿਹੜੀ ਤਮਾਸ਼ਬੀਨਾਂ ਦੀ ਭੀੜ ਖੜ੍ਹੀ ਹੈ, ਇਹਦੇ ਵਿੱਚੋਂ ਵੀ ਕੁਝ ਲੋਕਾਂ ਦੇ ਮੂੰਹ ਦੇ ਵਿੱਚੋਂ ਧੰਨ ਸਿੱਖਾ, ਧੰਨ ਸਿੱਖੀ ਵਰਗੀਆਂ ਆਵਾਜ਼ਾਂ ਆਉਂਦੀਆਂ ਨੇ, ਕੁਝ ਚੀਕਾਂ ਮਾਰ ਰਹੇ ਨੇ ਹੌਲੀ ਹੌਲੀ, ਤੇ ਪਿਛਲੇ ਬੰਨੇ ਇੱਕ ਫਕੀਰ ਖੜ੍ਹਾ ਹੈ। ਫਕੀਰ ਨੇ ਇਹਨਾਂ ਚੀਕਾਂ ਦੀ ਆਵਾਜ਼ ਸੁਣੀ ਤੇ ਪੁੱਛਿਆ, ਇਹ ਕੀ ਹੋ ਰਿਹਾ ਹੈ? ਕਿਸੇ ਨੇ ਆਖਿਆ, ਸੰਤ ਦਾ ਕਤਲ ਕੀਤਾ ਜਾ ਰਿਹਾ ਹੈ। ਉਹਨੇ ਆਖਿਆ, ਸੰਤ ਦਾ ਕਤਲ? ਫਿਰ ਉਹ ਇੰਨੀ ਹੌਲੀ ਕਿਉਂ ਚੀਕਾਂ ਮਾਰ ਰਿਹਾ ਹੈ? ਕਹਿਣ ਲੱਗੇ, ਚੀਕਾਂ ਉਹ ਸੰਤ ਨਹੀਂ ਮਾਰ ਰਿਹਾ, ਇਹ ਚੀਕਾਂ ਤਾਂ ਜਿਹੜੇ ਲੋਕ ਖੜ੍ਹੇ ਨੇ ਉਹਨਾਂ ਦੀਆਂ ਨਿਕਲਦੀਆਂ ਨੇ। ਹੋ ਸਕਦਾ ਕਿਤੇ ਜਿਹੜਾ ਕਤਲ ਕਰ ਰਿਹਾ ਹੈ ਜਲਾਦ, ਉਹਦੇ ਮੂੰਹ ਵਿੱਚੋਂ ਵੀ ਕਿਤੇ ਕੋਈ ਮਾੜੀ ਮੋਟੀ ਚੀਕ ਨਿਕਲ ਗਈ ਹੋਵੇ। ਉਹਨੇ ਆਖਿਆ, ਜੇ ਚੀਕਾਂ ਉਹ ਸੰਤ ਨਹੀਂ ਮਾਰ ਰਿਹਾ ਤੇ ਇਹ ਲੋਕ ਮਾਰ ਰਹੇ ਨੇ? ਕਹਿਣ ਲੱਗਾ, ਹਾਂ। ਕੌਣ ਹੈ ਉਹ ਸੰਤ? ਕਹਿਣ ਲੱਗੇ, ਉਹ ਭਾਈ ਮਨੀ ਸਿੰਘ ਹੈ, ਉਹ ਇੱਕ ਸਿੱਖ ਸੰਤ ਹੈ। ਕਹਿਣ ਲੱਗਾ, ਸਿੱਖਾਂ ਵਿੱਚ ਵੀ ਮਨਸੂਰ ਪੈਦਾ ਹੋ ਗਏ? ਫਕੀਰ ਦੀ ਜ਼ੁਬਾਨ ਤੋਂ ਨਿਕਲੇ ਹੋਏ ਬੋਲ, ਓਏ ਸਿੱਖਾਂ ਵਿੱਚ ਵੀ ਮਨਸੂਰ? ਕਹਿਣ ਲੱਗੇ, ਇਹ ਤੇ ਪੰਥ ਹੀ ਮਨਸੂਰਾਂ ਦਾ ਹੈ। ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਇੱਥੇ ਪੰਥ ਮਨਸੂਰਾਂ ਦਾ ਪਲਦਾ ਹੈ। ਸਾਡੇ ਬੱਚੇ ਵੀ ਖਲ ਲੁਹਾ ਸਕਦੇ, ਕਾਹਦਾ ਮਾਣ ਤਬਰੇਜ਼ ਦੀ ਖਲ ਦਾ ਹੈ। ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ। ਭਾਈ ਮਨੀ ਸਿੰਘ ਜੀ ਹੱਸਦੇ ਹੋਏ, ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਕਿਸੇ ਨੂੰ ਕੋਈ ਉਲਾਂਭਾ ਨਹੀਂ, ਜਲਾਦ ਨੂੰ ਕਹਿ ਕਹਿ ਕੇ ਬੰਦ ਬੰਦ ਕਟਵਾਉਂਦੇ ਨੇ। ਬਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕਰਦੇ ਨੇ। ਮਾਨੋ ਸੁਖਮਨੀ ਸਾਹਿਬ ਦੀਆਂ ਇਹ ਪੰਕਤੀਆਂ ਪੜ੍ਹ ਰਹੇ ਹੋਣ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਣ ਬਿਖੋਟ ਗਵਾਵੈ, ਏਕ ਭੀ ਨਾ ਦੇ, 10 ਭੀ ਹਿਰ ਲੇ, ਤੋ ਮੂੜਾ ਕੋ ਕਿਆ ਕਰੇ। ਭਾਈ ਮਨੀ ਸਿੰਘ ਜੀ ਹੱਸਦੇ ਹੋਏ ਬੰਦ ਬੰਦ ਕਟਾ ਕੇ ਸ਼ਹਾਦਤ ਦਾ ਜਾਮ ਪੀ ਗਏ। ਸੱਚਮੁੱਚ ਸਿੱਖੀ ਦੀ ਹੱਦ, ਸਬਰ ਦੀ ਹੱਦ, ਮਨਸੂਰ ਤੋਂ ਅੱਗੇ ਦੀ ਗੱਲ। ਸਾਡੀ ਕੌਮ ਨੂੰ ਸਾਡੇ ਸ਼ਹੀਦਾਂ ਤੇ ਜਿੰਨਾ ਮਾਣ ਕਰਨਾ ਚਾਹੀਦਾ ਹੈ, ਸ਼ਾਇਦ ਅਸੀਂ ਓਨਾ ਮਾਣ ਕਰਦੇ ਨਹੀਂ। ਕਰੀਏ।